ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ ਸਾਰੇ ਬਾਈਆਂ ਦੇ? ਚਿਰਾਂ ਬਾਅਦ ਵਲੌਗ ਸਟਾਰਟ ਕੀਤਾ ਲਗਭਗ 10-12 ਦਿਨਾਂ ਤੋਂ, ਠੀਕ ਹੈ ਜੀ। ਤੇ ਅੱਜ ਵਿਖਾਉਣੇ ਕੀ ਮਾਹੌਲ ਚਾਲ ਆ ਤੇ ਨਾਲੇ ਤੁਹਾਨੂੰ ਵਿਖਾਉਣੇ ਕਬੂਤਰ ਕਬਾਤਰ ਵੀ ਨਵਾਂ ਲਿਆਂਦਾ ਇੱਕ ਅੱਧਾ, ਉਹ ਵੀ ਵਿਖਾ ਦਿੰਦੇ ਆ। ਪਹਿਲਾਂ ਗੇਟ ਖੋਲ੍ਹੀਏ ਖੁੱਡੇ ਦਾ, ਠੀਕ ਹੈ ਮੇਰੇ ਵੀਰੋ। ਕਬੂਤਰ ਬੜਾ ਸੋਹਣਾ ਲਿਆਂਦਾ ਆਪਣੀ ਕਾਲੀ ਪੂਛ ਵਾਲਾ ਪੁੱਠਾ, ਠੀਕ ਹੈ ਜੀ। ਇੱਕ ਮਿੰਟ, ਇੱਕ ਮਿੰਟ, ਲਓ ਜੀ ਗੇਟ ਖੋਲ੍ਹ ਲਿਆ। ਤੇ ਕਣਕ ਕੁਣਕ ਵੱਢ ਵੁੱਢ ਲਈ ਤੂੜੀ ਸੁੱਟਣ ਵਾਲੀ ਪਈ ਆ। ਆਹ ਦੇਖੋ ਜੀ, ਕਿਆ ਬਾਤਾਂ ਨੇ, ਬੜਾ ਇਹਨਾਂ ਨੇ ਗੰਦ ਪਾਇਆ ਖੁੱਡੇ 'ਚ, ਕੀ ਚੱਕਰ ਹੈ, ਰੇਤਾ ਹੀ ਰੇਤਾ ਡਾ ਰੱਖਿਆ। ਇੱਕ ਤਾਂ ਇੱਧਰ ਕਬੂਤਰੀ ਨੇ ਅੰਡਾ ਲਾ ਲਿਆ ਜੀ, ਉਹ ਕਬੂਤਰ ਆਪਾਂ ਨਵਾਂ ਲਿਆਂਦਾ ਵਾ, ਨੈਕਸਟ ਤੇ ਕਰਦਾ। ਕਬੂਤਰੀ ਆਪਾਂ ਨਵਾਂ ਲਿਆਂਦਾ, ਚੈੱਕ ਕਰਕੇ ਦੱਸੋ ਕਿਵੇਂ ਆ, ਪਿੰਜਰੇ 'ਚ ਪਾ ਕੇ ਵਿਖਾਵਾਂਗੇ। ਬਾਕੀ ਹੋਰ ਆਪਣੇ ਬੱਚੇ ਵੱਡੇ ਹੋ ਗਏ ਅੱਗੇ ਨਾਲੋਂ ਕਾਫੀ, ਠੀਕ ਹੈ ਜੀ। ਤੇ ਬਾਕੀ ਓਕੇ ਰਿਪੋਰਟ ਹੈ, ਇੱਧਰ ਵੀ ਓਕੇ ਰਿਪੋਰਟ ਹੈ। ਤੇ ਬੱਚੇ ਕਢਾ ਲਈਏ ਤੇ ਜਾਂ ਅੰਡੇ ਚੱਕ ਕੇ ਉੱਧਰ ਰੱਖ ਦਈਏ ਤੇ ਬਦਲੀ ਕਰਕੇ ਆਹ ਕਬੂਤਰੀ ਉਸ ਕਬੂਤਰ ਨਾਲ ਲਾ ਕੇ ਬੱਚੇ ਕਢਾਉਣੇ ਆ, ਠੀਕ ਹੈ ਜੀ। ਛੇਤੀ ਤੋਂ ਛੇਤੀ ਲੈ ਗੇਟ ਲਾ ਕੇ ਤੇ ਹੁਣ ਚੱਲਦੇ ਆ ਪਿੰਡ ਗੁਰਪ੍ਰੀਤ ਹੋਰਾਂ ਨੂੰ ਲੈਣ, ਤੂੜੀ ਸਿੱਟਣੀ ਆ ਆਪਾਂ, ਠੀਕ ਹੈ ਜੀ, ਅੰਦਰ, ਤਾਂ ਕਰਕੇ ਤੇ ਉਹ ਆ ਜਾਣਗੇ, ਸਟਾ ਦੇਣਗੇ ਨਾਲ। ਚਲੋ ਚੱਲਦੇ ਆ ਵੀ। ਤੇ ਇੱਧਰ ਹੁਣ ਤੂੜੀ ਸਿੱਟਣ ਲੱਗੇ ਆ, ਗੁਰਪ੍ਰੀਤ ਜੀ ਆ ਗਏ। ਕੈਸੇ ਹੋ ਜੀ? ਸਤਿ ਸ੍ਰੀ ਅਕਾਲ ਕਰ।
ਵਧੀਆ ਵਧੀਆ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅੱਜ
ਅੱਜ ਆਪਾਂ ਇੱਧਰ ਠੇਕਾ ਮਾਰਿਆ ਜੀ ਤੂੜੀ ਦਾ।
ਬਾਹਰ ਨੱਪ ਦਈਏ ਤੂੜੀ ਤੇ ਉਹ ਉਹਦੇ ਉੱਤੇ ਸਿੱਟਣੀ ਆ, ਅੱਧੇ ਘੰਟੇ ਪੌਣੇ ਘੰਟੇ ਦਾ ਕੰਮ ਆ, ਬਾਕੀ ਉਹ ਕਮਰੇ 'ਚ ਸਿੱਟਣੀ ਆ, ਠੀਕ ਹੈ ਜੀ। ਦੰਦਰਾਲੀ ਲੈਣ ਆਇਆ ਸੀ ਤੇ ਮੈਨੂੰ ਉਹ ਗੋਲਾ ਕਬੂਤਰ ਜ਼ਖਮੀ ਲੱਗਿਆ ਯਾਰ, ਜਿਹੜੇ ਉੱਥੇ ਬੈਠੇ ਵਿਚਾਲੇ ਉਹ, ਪਰ ਹੁਣ ਤਾਂ ਖੜੇ ਹੋ ਗਏ, ਮੰਨ ਲਾ ਖੇਤ ਦੇ ਵਿਚਾਲੇ ਆਂਡੇ ਲਾ ਤੇ ਇਹਨਾਂ ਨੇ। ਮਾੜਾ ਜਿਹਾ ਵੇਖ ਕੇ ਤਾਂ ਆਈਏ, ਆਜੋ ਆਜੋ ਵੇਖ ਆਈਏ ਯਾਰ। What is this bro? ਆਂਡੇ ਉਂਡੇ ਤਾਂ ਨਹੀਂ ਲਾਏ, ਊਂ ਚੋਗਾ ਚੋਗਾ ਚੁੱਕਦੇ ਹੋਣੇ। ਪਹਿਲਾਂ ਤਾਂ ਐਂ ਬੈਠੀ ਜਿਵੇਂ ਕਬੂਤਰੀ ਆਂਡਿਆਂ ਤੇ ਬੈਠੀ ਹੋਵੇ। ਮੈਂ ਕਿਹਾ ਕਈ ਵਾਰੀ ਕੋਈ ਧਾਗਾ ਧੁੱਗਾ ਅੜ ਜਾਂਦਾ, ਜਾ ਕੇ ਵੇਖ ਕੇ ਤਾਂ ਆਈਏ, ਆਂਡਾ ਉਂਡਾ ਤਾਂ ਨਹੀਂ ਲਾਇਆ ਬਈ, ਐਵੇਂ ਲੱਗਦਾ ਸੀ ਦੂਰੋਂ, ਠੀਕ ਹੈ ਜੀ। ਉਹੀ ਬੈਠੇ ਸੀ, ਚੋਗਾ ਚੋਗਾ ਖਾਂਦੇ ਸੀ। ਤੇ ਇੱਧਰ ਆਪਣੀ ਜਿਮੀ ਨਾਲ ਨਾਲ ਮਗਰ ਮਗਰ ਫਿਰਦੀ ਆ, ਉਹ ਤੂੜੀ ਸਿੱਟੀ ਜਾਂਦੇ ਆਪਾਂ ਉੱਥੋਂ। ਤੇ ਚੰਦਰਾਲੀ ਲੈਣ ਆਇਆ ਸੀ ਮੈਂ ਜੀ ਬਈ। ਤੇ ਹੁਣ ਵਿਖਾਉਣ ਲੱਗਿਆ ਜੀ ਤੁਹਾਨੂੰ ਕਬੂਤਰ ਜਿਹੜਾ ਮੈਂ ਨਵਾਂ ਲਿਆਂਦਾ, ਕੋਲੋਂ ਚੰਗੀ ਤਰ੍ਹਾਂ ਫੜੋ, ਫੜੀ ਗੁਰਪ੍ਰੀਤ ਕੈਮਰਾ। ਨਾਲੇ ਕਬੂਤਰੀ ਦੇ ਆਂਡੇ ਉਂਡੇ ਬਦਲਦੇ ਆ, ਬੜੇ ਦਿਨ ਹੋ ਗਏ ਕਬੂਤਰਾਂ ਵਾਲੇ ਪਾਸੇ ਆਈ ਨਹੀਂ ਸੀ। ਚੱਲਦੇ ਆ ਖੁੱਡੇ 'ਚ ਭਾਈ। ਪਤਾ ਕੀ ਕਰਨਾ ਆਹ ਕਬੂਤਰੀ ਦੇ ਆਂਡੇ ਬਈ ਚੱਕ ਕੇ ਉਹ ਦੂਜੇ ਉਹ ਆਲਣੇ 'ਚ ਰੱਖਣੇ ਆ ਉੱਥੇ ਆਪਾਂ, ਠੀਕ ਹੈ ਜੀ। ਕਿਉਂਕਿ ਆਹ ਕਬੂਤਰੀ ਆਪਾਂ ਲਾਉਣੀ ਆ ਉਸ ਕਬੂਤਰ ਨਾਲ ਨਵੀਂ ਨਾਲ, ਤੇ ਇਹਦਾ ਕਬੂਤਰ ਆਪਾਂ ਛੱਡਣਾ ਇੱਧਰਲੇ ਪਾਸੇ, ਠੀਕ ਹੈ ਮੇਰੇ ਵੀਰੋ, ਦੂਜੇ ਖੁੱਡੇ 'ਚ। ਆਹ ਆਪਾਂ ਨੂੰ ਸੁੱਖ ਰਹਿ ਗਿਆ ਹੁਣ ਇੱਕ ਦੂਜੇ ਖੁੱਡੇ ਤੋਂ ਪਿੱਛੇ ਹੋਈ ਪਿੱਛੇ ਹੋ। ਹੁਣ ਚੱਲਦੇ ਆ ਖੁੱਡੇ ਦੇ ਅੰਦਰ ਜੀ।
ਇੱਕ ਮਿੰਟ ਰੁਕ। ਗੇਟ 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 ਲਾ ਦੇ, ਗੇਟ ਗੇਟ।
ਨਹੀਂ ਉੜਦੇ ਤਾਂ ਨਾ ਯਾਰ, ਉਹ ਵੀਡੀਓ ਤੇ 300 ਵਿਊ ਆਏ ਸੀ, ਪਾਉਣੀ ਆ ਵੀਡੀਓ।
ਆ ਤੂੰ ਆਪਦੇ ਵਾਲੇ ਤੇ ਵੀ ਬਣਾ ਲਾ ਹੋਰ।
ਮੈਂ ਤਾਂ ਉਹ ਕੱਲੀ ਇੱਕ ਹੀ ਕੱਢਣੀ ਆ ਕਬੂਤਰਾਂ ਦੀ।
ਆ ਲੋ ਜੀ, ਆ ਚੈੱਕ ਕਰ ਲਓ ਕਬੂਤਰ ਜਿਹੜਾ ਨਵਾਂ ਲਿਆਂਦਾ, ਠੀਕ ਹੈ ਜੀ, ਚੈੱਕ ਕਰਾ ਦੇ। ਇੱਧਰ ਵੇਖ ਪੁੱਤ,
ਦਿਖਾ ਇੱਧਰ ਬੇਟਾ, ਬੇਟਾ ਇਹ ਤਾਂ ਬੇਟੇ
ਸਹੀ। ਆ ਦੇਖੋ ਜੀ, ਆਖੋ ਕਿ ਚੰਗੀ ਤਰ੍ਹਾਂ ਵਿਖਾ ਦੇ।
ਚੈੱਕ ਕਰ ਲਓ ਜੀ, ਅੱਖ ਉੱਖ ਵਧੀਆ ਦਿਖੀ ਜਾਂਦੀ ਆ।
ਆ ਪਰਲੇ ਪੁੱਲਿਆਂ ਦਾ ਸ਼ੌਂਕ ਕਰਾ ਦੇ।
ਚੈੱਕ ਕਰੋ ਜੀ, ਪੱਲੇ ਪੁੱਲੇ
ਆ ਦੇਖੋ ਜੀ ਇੱਧਰ
ਪੰਜੇ ਪੁੰਜੇ ਵੀ ਚੈੱਕ ਕਰਾ ਦਿਓ ਬਾਈ ਜੀ,
ਚੈੱਕ ਕਰੋ ਜੀ ਕਬੂਤਰ। ਇਹ ਕਬੂਤਰ ਸੀਗਾ ਆਪਣਾ, ਠੀਕ ਹੈ ਜੀ, ਪਹਿਲਾਂ ਕਿਸੇ ਨੂੰ ਦਿੱਤਾ ਹੋਇਆ ਸੀ। ਤੇ ਆ ਚੈੱਕ ਕਰ ਲਓ ਪੰਜੇ, ਓਕੇ।
ਚੈੱਕ ਕਰੋ।
ਤੇ ਆ ਕਬੂਤਰ ਲਾਉਣਾ ਆਪਾਂ ਐਸ ਕਬੂਤਰੀ ਨਾਲ।
ਆਹ ਕਬੂਤਰੀ ਨਾਲ ਲਾਉਣਾ ਜੀ, ਦੇਖ ਲਓ
ਇਹ ਕਬੂਤਰੀ ਦੇ ਅੰਡੇ ਰੱਖਣੇ ਦੂਜਿਆਂ ਥੱਲੇ। ਆ ਚੈੱਕ ਕਰ ਲਓ ਕਬੂਤਰੀ, ਠੀਕ ਹੈ ਜੀ, ਖੱਟੀਆਂ ਅੱਖਾਂ ਦੀ ਬਈ।
ਕਿਹੜੀ ਕਬੂਤਰੀ ਆ।
ਤੇ ਆਹ ਕਬੂਤਰ ਛੱਡਦੀ ਆਪਾਂ ਇਸ ਖੁੱਡੇ 'ਚ। ਮੈਂ ਬਾਹਰ ਆਈ, ਬਾਹਰ ਆਇਆ
ਮੈਨੂੰ ਫੜਾ ਦੇ, ਮੈਂ ਹੀ ਛੱਡ ਦੇਣਾ।
ਆ ਤਾਂ ਛੱਡ ਦੋ ਫਿਰ ਇੱਧਰ। ਉਹ ਪਿੰਜਰਾ ਫੜਾ ਦੇ ਮੈਨੂੰ ਬਾਹਰ, ਗੇਟ ਨਾ ਖੁੱਲ ਜੀ, ਧਿਆਨ ਨਾਲ ਮਾੜਾ ਜਿਹਾ ਟੇਢਾ ਕਰਕੇ ਜਿਵੇਂ ਮੈਂ ਟਪਾਇਆ ਸੀ ਤੇਰੇ ਵੱਲ ਨੂੰ ਕਰੀ ਟੇਢਾ।
ਐਵੇਂ
ਹਾਂ ਐਵੇਂ, ਹਾਂ ਲਿਆ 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 ਭਾਈ, ਛੱਡ ਦੇ ਹੁਣ, ਗੇਟ ਲਾ ਦੇ ਬਸ ਇੱਧਰਲਾ। ਛੱਡ ਦਈਏ ਬਾਈ ਇਸ ਖੁੱਡੇ 'ਚ। ਚਲੋ ਪੁੱਤਰੋ,
ਭੈਣ ਪਹਿਲਾਂ ਇਹਨਾਂ ਚੋਂ ਕੱਢਿਆ ਇਹਨੂੰ।
ਚਲੋ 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 ਚਲੋ, ਗੇਟ ਖੋਲ ਦਈਏ। ਭਾਗ ਜਾਓ ਭਾਗ ਜਾਓ ਭਾਗ ਜਾਓ ਭਾਗ ਜਾਓ, ਅੰਦਰ ਬਾਹਰ ਨਾ ਨਿਕਲ ਜਾਓ, ਉੱਡ ਨਾ ਜਾਇਓ ਕੋਈ। ਇੱਕ ਕੁੰਡੀ ਕੁੰਡੀ ਵੜ ਗਈ। ਚੱਲ ਚੱਲ, ਵਾਹ, ਆਪ ਹੀ ਜੋੜੀ ਲੱਗ ਜੂਗੀ ਹੁਣ। ਇੱਧਰ ਕੱਲਾ ਉਹਨਾਂ ਦੀ ਜੋੜੀ ਲੱਗੀ ਹੋਈ ਹੈ, ਠੀਕ ਹੈ ਜੀ। ਤੇ ਕਿਆ ਬਾਤਾਂ ਨੇ, ਓਕੇ ਰਿਪੋਰਟ ਹੈ। ਲਾ ਦਈਏ ਗੇਟ। ਤੇ ਹੁਣ ਚੱਲਿਆ ਮੈਂ ਗੁਰਪ੍ਰੀਤ ਛੱਡਣ, ਨਾਲੇ ਅਸੀਂ ਇੱਕ ਨਵਾਂ ਕੰਮ ਸ਼ੁਰੂ ਕਰਨਾ, ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੱਸਾਂਗੇ। ਤੇ ਤਾਂ ਕਰਕੇ ਤੁਸੀਂ ਵਲੋਗਾਂ ਦੇ ਨਾਲ ਬਣੇ ਰਹੋ ਤੇ ਸਾਡਾ ਕੰਮ ਬਹੁਤ ਵਧੀਆ ਹੋਊਗਾ। ਲੋਕਾਂ ਨੂੰ ਉਹ ਦੱਸਣਾ ਨਹੀਂ ਵੀ ਆਪਾਂ ਨਵਾਂ ਕੰਮ ਕੀ ਸ਼ੁਰੂ, ਨਹੀਂ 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 ਦੱਸਣਾ ਨਹੀਂ ਫਿਰ
ਇੱਕ ਆਪਾਂ ਦੱਸਦੇ ਨਹੀਂ, ਥੋੜਾ ਜਿਹਾ ਸਾਨੂੰ ਕਰਦੇ ਆ।
ਉਹ ਨਾ ਨਾ ਥੋੜਾ ਜਿਹਾ ਵੀ ਨਹੀਂ ਕਰਨਾ, ਕੁਝ ਨਹੀਂ ਦੱਸਣਾ ਜੀ, ਸਰਪ੍ਰਾਈਜ਼ ਹੈ।
ਠੀਕ ਆ ਜੀ,
ਤੂੰ ਵੀ ਨਾ ਆਪਦੀਆਂ ਵੀਡੀਓ 'ਚ ਦੱਸੀ ਚੰਗਾ, ਹੌਂਕਾ ਭਰ ਜਾਂਦੇ ਫਿਰ ਕਈ ਲੋਕ, ਠੀਕ ਹੈ ਜੀ।
ਠੀਕ ਆ।
ਉਹ ਮਾੜੀ ਗੱਲ ਹੈ ਨਾ ਜਦੋਂ ਕੋਈ ਬੰਦਾ ਹੌਂਕਾ ਭਰ ਜੇ, ਤਾਂ ਕਰਕੇ ਸਰਪ੍ਰਾਈਜ਼ ਉਹ ਬਹੁਤ ਵਧੀਆ ਹੋਊਗਾ, ਠੀਕ ਹੈ ਜੀ।
ਕੋਈ ਖਾਣ ਪੀਣ ਵਾਲੀ ਚੀਜ਼ ਆ।
ਆਈ ਨਹੀਂ ਮੈਂ ਇੱਧਰ ਬੱਕਰੀਆਂ ਬੰਨ੍ਹਦੇ ਆ ਆਪਾਂ ਉੱਥੇ ਪੱਠਿਆਂ 'ਚ, ਠੀਕ ਹੈ ਜੀ।
ਬੱਕਰੀਆਂ ਲਈਏ ਖੋਲ ਤੇ ਹੁਣ ਹੋ ਗਈ ਹੈ ਸ਼ਾਮ ਤੇ ਇਹਨਾਂ ਨੂੰ ਪੱਠਿਆਂ ਵਾਲੇ ਕਿਆਰੇ 'ਚ ਬੰਨ ਦਿੰਨੇ ਆ, ਚਰ ਲਊਗੀ 10 ਮਿੰਟ, ਠੀਕ ਹੈ ਜੀ। ਤੇ ਫਿਰ ਆਪਾਂ ਚੱਲਦੇ ਹਾਂ ਕਬੂਤਰਾਂ ਵੱਲ, ਛਤਰੀ ਛਤਰੀ ਤੇ Kabutar Kabutar ਲਾਉਣੇ ਆ। ਉਧਰ ਛੋਟਾ ਬੱਕਰਾ ਜੀ, ਕਿਆ ਬਾਤਾਂ ਨੇ, ਉਹ ਭੱਜਦੀ ਬਾਹਲੀ। ਇੱਕ ਤਾਂ ਇਹਨਾਂ ਨੂੰ ਮੈਂ ਬੰਨਦਾ ਇੱਥੇ ਡੋਗੀ 'ਚ, ਨਾਲੇ ਤੂੜੀ ਤਾੜੀ ਸੰਭਾਲਤੀ ਸਾਰੀ, ਆਪਾਂ ਓਕੇ ਰਿਪੋਰਟ ਕਰਤਾ, ਤਾਂ ਕਰਕੇ ਨਹੀਂ ਵਲੌਗ ਕੰਟੀਨਿਊ ਕਰ ਸਕੇ। ਆਹ ਦੇਖ ਮੇਮਣਾ ਜਿਹਾ ਭੱਜਦਾ ਬੱਕਰਾ ਗੈਂਗ। ਲਓ ਜੀ, ਇੱਥੇ ਖੁੱਲੀ ਕਰਕੇ ਬੰਨ ਦਿੰਦੇ ਤੇ ਇੱਥੇ ਚਰੀ ਜਾਊਗੀ। ਤੇ ਹੁਣ ਆਪਾਂ ਛਤਰੀ ਵਾਲਾ ਪਰਲੇ ਘਰੋਂ ਸਟੈਂਡ ਜਿਹਾ ਲਾ ਦੇਈਏ ਤੇ ਫਿਰ ਛਤਰੀ ਤੇ ਬੱਚੇ ਬੁੱਚੇ ਲਾਉਣੇ ਆ ਹੁਣ ਦੁਬਾਰਾ, ਠੀਕ ਆ ਜੀ। ਬਾਹਰ ਕੱਢਦੇ ਇੱਕ ਦੋ Kabutar ਤੇ ਆਜੋ ਤੁਹਾਡੇ ਨਾਲ ਅੱਗੇ ਅੱਗੇ ਸ਼ੇਅਰ ਕਰਦੇ ਹਾਂ ਕੀ ਬਣਦਾ ਕੀ ਨਹੀਂ। ਬਾਕੀ ਤੂੜੀ ਤਾੜੀ ਤਾਂ ਆਪਾਂ ਲਾ ਲੂ ਦਿੱਤੀ ਸੈੱਟ ਕਰਕੇ, ਟੈਨਸ਼ਨ ਫਰੀ ਹੋ ਗਿਆ ਹੁਣ ਆਪਾਂ, ਠੀਕ ਆ ਜੀ। ਬੰਦ ਕਰ ਦਈਏ ਪਾਣੀ ਦੀ ਬਾਲਟੀ। ਹਾਂਜੀ ਮੇਰੇ ਵੀਰੋ, ਤੇ ਉਹ ਆਪਾਂ ਲਾ ਕੇ ਲੈ ਆਂਦਾ ਜੀ ਛਤਰੀ ਲਾਉਣ ਵਾਲਾ ਜੁਗਾੜ ਮਿੰਟ। ਤੇ ਹੁਣ ਬੱਚੇ ਬਾਹਰ ਕੱਢਦੇ ਆ ਅੱਜ, ਬੱਚੇ ਜਾਂ Kabutar, ਠੀਕ ਹੈ ਜੀ। ਬੱਚੇ ਬਾਹਰ ਕੱਢ ਦਿੰਦੇ ਆ ਯਾਰ, ਬੱਚੇ ਫਿਰ ਵਾਹਵਾ ਵੱਡੇ ਹੋ ਗਏ ਤੇ ਗਾਂਹ ਨੂੰ ਆਪਾਂ ਨੂੰ ਤੰਗ ਕਰਨਗੇ। ਇੱਥੇ ਰੱਖਦੇ ਧੁੱਪੇ 10 ਮਿੰਟ, ਧੁੱਪ ਧੱਪ ਨਿਕਲ ਜੂ, ਬਾਹਰਲਾ ਮੌਸਮ ਦੇਖ ਲੈਣਗੇ। ਛੋਟਾ ਬਾਂਸ ਚੱਕ ਲਈਏ ਯਾਰ, ਪਤਾ ਨਹੀਂ ਕਿੱਥੇ ਰੱਖਤਾ ਸੀ ਆਪਾਂ, ਉਹ ਲਿਆਉਣਾ ਮੈਂ ਇੱਧਰੋਂ ਉੱਧਰੋਂ ਲੱਭ ਕੇ। ਇੱਕ ਤਾਂ ਨਾ ਕਰਦੇ ਨਹੀਂ ਮੇਰੇ ਚੀਜ਼ਾਂ ਛੱਡਦੇ ਇੱਥੇ ਕਬੂਤਰਾਂ ਵਾਲੀਆਂ, ਕਿਤੇ ਉਹ ਨਾ ਹੋਵੇ ਭੈਣ ਚੋ ਕੰਮ ਬਾਲਤਾ ਹੋਵੇ ਬਾਂਸ ਮੂਸ ਜਿਹਾ। ਛਤਰੀ ਵਾਲਾ ਵੱਡਾ ਬਾਂਸ ਤਾਂ ਉੱਥੇ ਆ, ਬੇਰਾਂ ਵਾਲੇ ਲੈ ਜਾਂਦੇ ਸੱਚ ਚੱਕ ਕੇ, ਕਰਦੇ ਕੀ ਬੇਰ ਝਾੜਨ ਵਾਲੇ ਬੇਰ ਲੈ ਕੇ ਜਾਂਦੇ ਨੇ ਜਿਹੜੇ ਬੇਰੀ ਤੇ, ਉਹ ਲੈ ਜਾਂਦੇ ਬਈ ਯਾਰ, ਠੀਕ ਹੈ। ਤੇ ਬੇਰ ਮਿੱਠੇ ਵੀ ਬਹੁਤ ਆ ਯਾਰ, ਬਹੁਤ ਮਿੱਠੇ ਬੇਰ, ਟੋਫੀਆਂ ਤੋਂ ਜ਼ਿਆਦੇ ਆ, ਤਾਂ ਕਰਕੇ ਆ ਪਿਆ ਆਪਣਾ ਕੀ ਕਹਿੰਦੇ ਬਾਂਸ, ਠੀਕ ਹੈ ਜੀ। ਆ ਰਿਹਾ, ਇਹਨੂੰ ਲੈ ਚੱਲਦੇ ਆ ਉੱਥੇ। ਹਾਂਜੀ ਬਈ, ਛਤਰੀ ਲਾਉਣ ਵਾਸਤੇ ਛੋਟਾ ਬਾਂਸ ਚੱਕ ਲਿਆਂਦਾ ਆਪਾਂ। ਹਾਂਜੀ ਬਈ, ਹੁਣ ਚੱਕ ਲਈਏ ਛਤਰੀਆਂ, ਸਾਫ਼ ਕਰ ਲਈਏ ਤੇ ਛੋਟੇ ਬਾਂਸ ਤੇ ਲਾ ਕੇ ਬੱਚਿਆਂ ਨੂੰ 10 ਕੁ ਮਿੰਟ ਬਾਹਰ ਕੱਢ ਦਈਏ, ਠੀਕ ਹੈ ਜੀ। ਤੇ ਇਹ ਛਤਰੀ ਲਾ ਦਿੰਦੇ ਆਪਾਂ ਆਹ ਬਾਂਸ ਤੇ। ਹਾਂਜੀ ਬਈ, ਉਧਰ ਬੱਚੇ ਕੱਢਤੇ ਆਪਾਂ ਛਤਰੀ ਤੇ, ਠੀਕ ਹੈ ਜੀ, ਲਾ ਦਿੱਤੇ। ਤੇ ਹੁਣ ਇੱਕ ਆਹ ਗੱਡ ਕੇ ਇੱਥੇ ਤੇ ਇਹਦੇ ਤੇ ਆਪਾਂ ਪਿੰਜਰਾ ਲਾ ਦਿੰਨੇ ਆ, ਠੀਕ ਆ ਮੇਰੇ ਵੀਰੋ। ਆਹ ਲਾ ਦਿੰਨੇ ਆ ਜੀ ਇੱਥੇ ਥੱਲੇ ਕਿਧਰੇ ਗੱਡ ਦਿੰਨੇ ਆ ਨੇੜੇ ਤੇੜੇ, ਇੱਥੇ ਗੱਡਾਂਗੇ ਇਹਨੂੰ, ਠੀਕ ਹੈ ਜੀ, ਜਿੱਥੇ ਕੋਈ ਦਿੱਕਤ ਨਾ ਆਵੇ ਆਹ ਜਗ੍ਹਾ ਤੇ, ਠੀਕ ਹੈ ਜੀ। ਜਾਂ ਇੱਥੇ ਛਤਰੀ ਬੇਰੀ ਆਉਂਦੀ, ਨਾ ਲੈਣਾ ਨਾ ਕੋਈ ਦੇਣਾ। ਹਾਂਜੀ ਬਈ, ਬੱਚੇ ਲਾ ਕੇ ਆਪਾਂ ਖੁੱਡਿਆਂ ਦੇ ਅੰਦਰ ਕਰਤੇ ਜੀ, ਉਹ ਕਰਤੇ, ਉਹ ਗਿਆ ਬੱਚਾ ਤੇ ਛੋਟਾ ਬੱਚਾ ਬੈਠਾ ਇੱਧਰ ਨਾਲ, ਠੀਕ ਹੈ ਜੀ। ਤੇ ਹੁਣ ਆਹ ਕਬੂਤਰਾਂ ਨੂੰ ਆਪਾਂ ਲਾ ਦਈਏ ਉਸ ਜਾਲ ਤੇ ਅੱਧਾ ਘੰਟਾ ਬਾਹਰ, ਜਿੰਨਾ ਚਿਰ ਦਿਨ ਖੜਾ। ਪੁੱਛੋ ਕਿਉਂ? ਕਿਉਂਕਿ ਯਾਰ ਇਹਨਾਂ ਨੂੰ ਅੱਡ ਕਰਨ ਵਾਲਾ ਜੋੜੀ ਲਾਉਣ ਵਾਲੀ ਕਬੂਤਰੀ ਤੇ, ਠੀਕ ਹੈ ਜੀ, ਪਹਿਲਾਂ ਆਪਾਂ ਭੁੱਲ ਗਏ ਸੀ ਬਾਹਰ ਕੱਢਣਾ, ਤਾਂ ਕਰਕੇ, ਕਿਉਂਕਿ ਤੂੜੀ ਤਾੜੀ ਸਿੱਟੀ ਗਏ ਆ। ਤੇ ਮੈਂ ਚੱਲ ਹੁਣ ਅੱਧਾ ਪੌਣਾ ਘੰਟਾ ਕੱਢ ਦਿੰਨੇ ਆ, ਹਜੇ ਦਿਨ ਖੜਾ, ਠੀਕ ਹੈ ਜੀ। ਇੱਥੇ ਲਾ ਦਿੰਨੇ ਆ, ਇੱਥੇ ਨਾ ਬਿੱਲੀ ਆਵੇ, ਨਾ ਕੋਈ ਲੈਣਾ ਨਾ ਕੋਈ ਦੇਣਾ, ਠੀਕ ਹੈ ਜੀ। ਲਾਸਟ ਝਲਕ ਹੈ, ਤੋਂ ਮੁੜ ਕੇ Kabutar ਨਹੀਂ ਪਾਉਂਦੇ, ਠੀਕ ਹੈ ਜੀ। ਚੈੱਕ ਕਰ ਲਓ Kabutar ਆਪਣਾ ਕਾਲੀ ਪੂਛ ਦਾ, ਐਸ ਕਬੂਤਰੀ ਨਾਲ ਜੋੜੀ ਲਾਤੀ ਆ।
ਠੀਕ ਹੈ ਜੀ। ਹੁਣ ਮੇਰੇ ਵੀਰੋ ਪੱਠੇ ਪੁੱਠੇ ਵੱਢ ਲਈਏ। Kabutar ਤਾਂ ਆਪਾਂ ਕਰ ਦਿੱਤੇ ਆ ਅੰਦਰ, ਬੱਚੇ ਦਾ ਟੈਨਸ਼ਨ ਫ੍ਰੀ ਹੋ ਚੁੱਕੇ ਆ, ਜਾਲ ਵਾਲਿਆਂ ਨੂੰ ਕੁਝ ਹੁੰਦਾ ਨਹੀਂ। ਠੀਕ ਹੈ ਜੀ। ਤੇ ਓਕੇ ਆ, ਬਸ ਲੱਗ ਗਈ ਗੇਟ ਤੇ ਫਿਰ ਅੱਗੇ ਕੰਟੀਨਿਊ ਕਰਦਾ ਆ। ਠੀਕ ਹੈ ਜੀ। ਇਹ ਇੱਕ ਮਿੰਟ ਚੈੱਕ। ਹਾਂਜੀ ਬਈ, Kabutar ਲਾ ਦਈਏ ਤੇ ਇਹਨਾਂ ਨੂੰ ਪਾ ਦਈਏ ਦਾਣੇ। ਠੀਕ ਹੈ ਜੀ। ਕਿਆ ਬਾਤ ਹੈ, ਕਬੂਤਰੀ ਵੇਖੋ ਤੁਸੀਂ, Kabutar ਕਬੂਤਰੀਆਂ ਦੋਨੇ ਜੋੜੀ, ਮੇਨ ਜੋੜੀ, ਕਿਆ ਬਾਤ ਹੈ ਜੀ। ਚੱਲ ਜਿੰਮੀ ਭਰਾ, ਚੱਲ ਚੱਲ ਚੱਲ, ਭੱਜ ਭੱਜ ਭੱਜ। ਤੇ ਬਾਅਦ ਦਿਨ ਖੜਾ, ਦਾਣੇ ਦੂਣੇ ਪਾ ਦਈਏ, ਦਾਣੇ ਦੂਣੇ ਛਕ ਲੈਣਗੇ ਤੇ ਵਧੀਆ ਰਿਲੈਕਸ ਹੋ ਜਾਣਗੇ ਮੇਰੇ ਵੀਰੋ। ਇੱਕ ਮਿੰਟ ਜੀ, ਗੇਟ ਗੂਟ ਖੋਲ ਕੇ ਅੰਦਰ ਤਾਲ ਦਈਏ। ਹਾਂਜੀ ਬਈ, ਤੇ ਇੱਧਰ ਕਬੂਤਰਾਂ ਨੂੰ ਦਾਣੇ ਦੂਣੇ ਪਾ ਦੇ ਦੋਨਾਂ ਖੁੱਡਿਆਂ 'ਚ ਤੇ ਮਿਲਦੇ ਆ ਬਾ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਲਈ ਬਲੌਗ ਦੇ ਨਾਲ ਬਣੇ ਰਹੋ। ਠੀਕ ਹੈ ਜੀ, ਕਰਦੇ ਹਾਂ ਬਲੌਗ ਦੀ ਐਂਡਿੰਗ। ਠੀਕ ਹੈ ਮੇਰੇ ਵੀਰੋ, ਠੀਕ ਹੈ ਜੀ।